ਹਾਂਜੀ, ਇਹ ਦਿਓ ਜਾਣਕਾਰੀ, ਜਿਹੜਾ ਐਕਸੀਡੈਂਟ ਹੋਇਆ ਹੈ, ਇਹ ਮੁੰਡੇ ਕੌਣ ਸੀ, ਕਿੱਥੋਂ ਸੀ, ਕਿਵੇਂ ਹੋਇਆ ਇਹ?
ਇਹ ਜੀ
ਸੁਨਾਮ ਆਪਣਾ ਭਿੱਖੀ ਤੋਂ ਜਿਹੜੀ ਬੁਢਲਾਡਾ ਰੋਡ ਜਾਂਦੀ ਹੈ, ਉਹਦੇ ਉੱਤੇ ਇਹ ਘਟਨਾ ਵਾਪਰੀ ਹੈ।
ਇਹ ਜੀ ਅਰਮਾਨ ਨਾਮ ਦਾ ਮੁੰਡਾ ਨਾ, ਇੱਥੇ ਪਰਾਲੀ ਫੈਕਟਰੀ ਹੈ, ਉਹਦੇ 'ਚ ਕੰਮ ਕਰਦੇ ਸੀ। ਡਿਊਟੀ ਤੋਂ ਉਹਦਾ ਸਹੁਰਾ ਉਹਨੂੰ ਰੋਜ਼ ਡੇਲੀ ਛੱਡ ਕੇ ਜਾਂਦਾ ਸੀ, ਸ਼ਾਮ ਨੂੰ ਛੁੱਟੀ ਤੋਂ ਬਾਅਦ ਉਹਨੂੰ ਲੈ ਕੇ ਜਾਂਦਾ ਸੀ। ਰੋਜ਼ ਉਸੇ ਤਰੀਕੇ ਨਾਲ ਆਪਦੀ ਡਿਊਟੀ ਤੋਂ ਉਹਨੂੰ ਛੁੱਟੀ ਹੋਈ, ਉਹਦਾ ਸਹੁਰਾ ਉਹਨੂੰ ਲੈਣ ਆਇਆ ਸੁਖਦੇਵ ਸਿੰਘ, ਆਪਦੇ ਜਵਾਈ ਅਰਮਾਨ ਨੂੰ, ਤੇ ਉਹ ਇੱਥੋਂ ਛੁੱਟੀ ਲੈ ਕੇ ਜਦੋਂ ਨਿਕਲੇ ਤਾਂ ਇਹ ਘਟਨਾ ਵਾਪਰ ਗਈ ਜੀ।
ਹੁਣ ਤੁਸੀਂ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਜੀ, ਜਿਹੜੀਆਂ ਇੱਕ ਤਾਂ ਇਹ ਮੇਨ ਜਿਹੜੇ ਹਾਈਵੇ ਹੈ, ਤੇਜ਼ ਰਫ਼ਤਾਰ ਜਾਂਦੇ ਆ, ਇਹ ਜਿਹੜੇ ਕੱਟ ਬਣੇ ਹੋਏ ਆ, ਦੇਖੋ ਇੱਧਰ ਫਰਵਾਹੀ ਪਿੰਡ ਹੈ, ਬਹੁਤ ਜ਼ਿਆਦਾ ਵਸਨੀਕ ਲੋਕ ਰਹਿੰਦੇ ਆ, ਉਹਨਾਂ ਦਾ ਆਣਾ ਜਾਣਾ ਇਸੇ ਕੱਟਾਂ ਤੋਂ ਹੈ। ਇਹਨਾਂ ਜਾਂ ਤਾਂ ਅੰਡਰ ਬ੍ਰਿਜ ਬਣਾਏ ਜਾਣ ਜਾਂ ਓਵਰ ਬ੍ਰਿਜ ਬਣਾਏ ਜਾਣ। ਗਰੀਬ ਬੰਦਾ ਹੁਣ ਦਿਹਾੜੀ ਮਜ਼ਦੂਰੀ ਕਰਕੇ ਆਪਦਾ ਟਾਈਮ ਪਾਸ ਕਰਦਾ ਸੀ, ਹੁਣ ਰਫ਼ਤਾਰ ਤੇਜ਼ ਹੈਗੀ ਹੈ ਇੱਥੇ, ਤਾਂ ਮੋਟਰਸਾਈਕਲ ਵਾਲਿਆਂ ਤਾਂ ਆਪਦੀ ਜਾਨ ਬਚਾਉਣੀ ਬਹੁਤ ਮੁਸ਼ਕਿਲ 'ਚ ਪੈ ਜਾਂਦੀ ਹੈ। ਅਸੀਂ ਪੰਜਾਬ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਵੀ ਇਹਦਾ ਬਹੁਤ ਜਲਦੀ ਆ, ਪਿੱਛੇ ਹੁਣ ਇਹਨਾਂ ਦਿਨਾਂ ਦੇ ਵਿੱਚ ਵਿੱਚ ਹੀ ਭਿੱਖੀ ਦੇ ਵਿੱਚ ਇਹ ਮੌਤਾਂ ਦੀਆਂ ਪੰਜਵੀਂ ਛੇਵੀਂ ਵਾਰਦਾਤ ਹੋ ਗਈ। ਪਿੱਛੇ ਜਿਹੇ ਵੀ ਬਹੁਤ ਵੱਡਾ ਧਰਨਾ ਲੱਗਿਆ ਸੀ ਇੱਥੇ ਭਿੱਖੀ ਦੇ ਵਿੱਚ, ਉਹ ਵੀ ਮੋਟਰਸਾਈਕਲ ਵਿੱਚ ਬੰਦੇ ਦੀ ਡੈਥ ਹੋ ਗਈ। ਇੱਥੇ ਵੀ ਦੋ ਜਣਿਆਂ ਦੀ ਹੁਣ ਡੈਥ ਹੋ ਗਈ। ਪੰਜਾਬ ਸਰਕਾਰ ਇਹ ਰੋਡਾਂ ਦਾ ਉਪਰਾਲਾ ਕਰੇ ਜਾਂ ਅੰਡਰ ਬ੍ਰਿਜ ਬਣਾਵੇ ਇੱਥੇ ਜਾਂ ਓਵਰ ਬ੍ਰਿਜ ਬਣਾ ਕੇ ਜਨਤਾ ਦਾ ਜਿਹੜਾ ਹੈ, ਪੱਖ ਰੱਖੇ ਗਰੀਬ ਬੰਦਿਆਂ ਦਾ। ਤੇ ਪੰਜਾਬ ਸਰਕਾਰ ਤੋਂ, ਇਹ ਪਰਿਵਾਰ ਬਹੁਤ ਗਰੀਬ ਵਿਚਾਰੇ, ਦੋਨੇ ਹੀ ਭਿੱਖੀ ਦੇ ਵਸਨੀਕ ਨਹੀਂ ਸੀ, ਆਪਦੀ ਰੋਜ਼ੀ ਰੋਟੀ ਕਮਾਉਣ ਵਾਸਤੇ ਭਿੱਖੀ ਦੇ ਵਿੱਚ ਰਹਿ ਰਹੇ ਸੀ। ਇੱਕ ਖੀਵੇ ਤੋਂ ਸੀ, ਇੱਕ ਇੱਧਰ ਨਰਵਾਣੇ ਤੋਂ ਸੀ। ਅਸੀਂ ਪੰਜਾਬ ਸਰਕਾਰ ਨੂੰ ਇਹ ਮੰਗ ਕਰਦੇ ਹਾਂ ਵੀ ਇਹ ਗਰੀਬਾਂ ਦਾ ਕੋਈ ਨਾ ਕੋਈ ਉਹਨਾਂ ਦੇ ਬੱਚਿਆਂ ਵਾਸਤੇ, ਰੋਜ਼ੀ ਰੋਟੀ ਵਾਸਤੇ ਉਹਨਾਂ ਦਾ ਕੋਈ ਵਜ਼ੀਫਾ ਵਗੈਰਾ ਜਿਹੜਾ ਬਣਦੀ ਉਹਨਾਂ ਦੀ ਮਦਦ ਪੰਜਾਬ ਸਰਕਾਰ ਕਰਦੇ ਤਾਂ ਅਸੀਂ ਧੰਨਵਾਦ ਹਾਂ।
ਹਾਂਜੀ, ਇਹ ਜਿਹੜੇ ਮੁੰਡੇ ਦਾ ਐਕਸੀਡੈਂਟ ਹੋਇਆ ਹੈ, ਉਹਨਾਂ ਬਾਰੇ ਦਿਓ ਜਾਣਕਾਰੀ।
ਮੇਰੇ ਡੈਡੀ ਸੀ ਜੀ, ਚਾਚਾ ਲੱਗਦੇ ਸੀ ਜੀ ਮੇਰੇ, ਠੀਕ ਹੈ ਜੀ। ਉਹ ਫੈਕਟਰੀ ਚੋਂ ਜੀਜਾ ਜੀ ਨੂੰ ਲੈ ਕੇ ਆ ਰਹੇ ਸੀਗੇ, ਉੱਥੇ ਐਕਸੀਡੈਂਟ ਹੋਇਆ ਜੀ ਉਹਨਾਂ ਦਾ ਸੜਕ ਤੇ ਪਾਰ ਕਰਦੇ ਹੋਏ। ਇਦੋਂ ਵੱਧ ਮੈਂ ਉੱਥੇ ਗਿਆ ਨਹੀਂ, ਬਾਕੀ ਮੈਨੂੰ ਜਾਣ ਵੀ ਨਹੀਂ ਦਿੱਤਾ। ਬਾਕੀ ਜੀ ਜਿਹੜੇ ਗਏ ਨੇ ਉੱਥੇ ਪਤਾ ਉਹਨਾਂ ਨੂੰ ਹੈ।
ਜਿਨ੍ਹਾਂ ਦੀ ਮੌਤ ਹੋਈ ਹੈ, ਉਹਨਾਂ ਦੇ ਨਾਮ ਕੀ ਕੀ ਹੈ ਜੀ?
ਸੁਖਦੇਵ ਖਾਨ ਹੈ ਜੀ, ਇੱਕ ਦਾ ਨਾਂ ਫਰਮਾਨ ਹੈ ਜੀ, ਫਰਮਾਨ ਖਾਨ ਜੀ।
ਤੇ ਰਹਿਣ ਵਾਲੇ ਕਿੱਥੋਂ ਦੇ ਆ ਜੀ?
ਭਿੱਖੀ ਦੇ ਜੀ, ਇੱਕ ਭਿੱਖੀ ਦੇ ਜੀ, ਇੱਕ ਨਰਵਾਣੇ ਦੇ ਜੀ, ਜੀਜਾ ਜੀ ਮੇਰੇ।
ਆਪਦੇ ਜਵਾਈ ਅਰਮਾਨ ਨੂੰ, ਤੇ ਉਹ ਇੱਥੋਂ ਛੁੱਟੀ ਲੈ ਕੇ ਜਦੋਂ ਨਿਕਲੇ ਤਾਂ ਇਹ ਘਟਨਾ ਵਾਪਰ ਗਈ ਜੀ।
ਹੁਣ ਤੁਸੀਂ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਜੀ, ਜਿਹੜੀਆਂ ਇੱਕ ਤਾਂ ਇਹ ਮੇਨ ਜਿਹੜੇ ਹਾਈਵੇ ਹੈ, ਤੇਜ਼ ਰਫ਼ਤਾਰ ਜਾਂਦੇ ਹੈ, ਇਹ ਜਿਹੜੇ ਕੱਟ ਬਣੇ ਹੋਏ ਹੈ, ਦੇਖੋ ਇੱਧਰ ਫਰਵਾਹੀ ਪਿੰਡ ਹੈ, ਬਹੁਤ ਜ਼ਿਆਦਾ ਵਸਨੀਕ ਲੋਕ ਰਹਿੰਦੇ ਆ, ਉਹਨਾਂ ਦਾ ਆਣਾ ਜਾਣਾ ਇਸੇ ਕੱਟਾਂ ਤੋਂ ਹੈ। ਇਹਨਾਂ ਜਾਂ ਤਾਂ ਅੰਡਰ ਬ੍ਰਿਜ ਬਣਾਏ ਜਾਣ ਜਾਂ ਓਵਰ ਬ੍ਰਿਜ ਬਣਾਏ ਜਾਣ। ਗਰੀਬ ਬੰਦਾ ਹੁਣ ਦਿਹਾੜੀ ਮਜ਼ਦੂਰੀ ਕਰਕੇ ਆਪਦਾ ਟਾਈਮ ਪਾਸ ਕਰਦਾ ਸੀ। ਹੁਣ ਰਫ਼ਤਾਰ ਤੇਜ਼ ਹੈਗੀ ਹੈ ਇੱਥੇ, ਤਾਂ ਮੋਟਰਸਾਈਕਲ ਵਾਲਿਆਂ ਤਾਂ ਆਪਦੀ ਜਾਨ ਬਚਾਉਣੀ ਬਹੁਤ ਮੁਸ਼ਕਲ 'ਚ ਪੈ ਜਾਂਦੀ ਹੈ। ਅਸੀਂ ਪੰਜਾਬ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਵੀ ਇਹਦਾ ਬਹੁਤ ਜਲਦੀ ਆ, ਪਿੱਛੇ ਹੁਣ ਇਹਨਾਂ ਦਿਨਾਂ ਦੇ ਵਿੱਚ ਵਿੱਚ ਹੀ ਭੀਖੀ ਦੇ ਵਿੱਚ ਇਹ ਮੌਤਾਂ ਦੀਆਂ ਪੰਜਵੀਂ ਛੇਵੀਂ ਵਾਰਦਾਤ ਹੋ ਗਈ। ਪਿੱਛੇ ਜਿਹੇ ਵੀ ਬਹੁਤ ਵੱਡਾ ਧਰਨਾ ਲੱਗਿਆ ਸੀ ਇੱਥੇ ਭੀਖੀ ਦੇ ਵਿੱਚ, ਉਹ ਵੀ ਮੋਟਰਸਾਈਕਲ ਵਿੱਚ ਬੰਦੇ ਦੀ ਡੈਥ ਹੋ ਗਈ। ਇੱਥੇ ਵੀ ਦੋ ਜਣਾਂ ਦੀ ਹੁਣ ਡੈਥ ਹੋ ਗਈ। ਪੰਜਾਬ ਸਰਕਾਰ ਇਹ ਰੋਡਾਂ ਦਾ ਉਪਰਾਲਾ ਕਰੇ ਜਾਂ ਅੰਡਰ ਬ੍ਰਿਜ ਬਣਾਵੇ ਇੱਥੇ ਜਾਂ ਓਵਰ ਬ੍ਰਿਜ ਬਣਾ ਕੇ ਜਨਤਾ ਦਾ ਜਿਹੜਾ ਹੈ, ਪੱਖ ਰੱਖੇ ਗਰੀਬ ਬੰਦਿਆਂ ਦਾ। ਤੇ ਪੰਜਾਬ ਸਰਕਾਰ ਤੋਂ, ਇਹ ਪਰਿਵਾਰ ਬਹੁਤ ਗਰੀਬ ਵਿਚਾਰੇ, ਦੋਨੇ ਹੀ ਭੀਖੀ ਦੇ ਵਸਨੀਕ ਨਹੀਂ ਸੀ, ਆਪਦੀ ਰੋਜ਼ੀ ਰੋਟੀ ਕਮਾਉਣ ਵਾਸਤੇ ਭੀਖੀ ਦੇ ਵਿੱਚ ਰਹਿ ਰਹੇ ਸੀ। ਇੱਕ ਖੀਵੇ ਤੋਂ ਸੀ, ਇੱਕ ਇੱਧਰ ਨਰਵਾਣੇ ਤੋਂ ਸੀ। ਅਸੀਂ ਪੰਜਾਬ ਸਰਕਾਰ ਨੂੰ ਇਹ ਮੰਗ ਕਰਦੇ ਹਾਂ ਵੀ ਇਹ ਗਰੀਬਾਂ ਦਾ ਕੋਈ ਨਾ ਕੋਈ ਉਹਨਾਂ ਦੇ ਬੱਚਿਆਂ ਵਾਸਤੇ, ਰੋਜ਼ੀ ਰੋਟੀ ਵਾਸਤੇ ਉਹਨਾਂ ਦਾ ਕੋਈ ਵਜ਼ੀਫਾ ਵਗੈਰਾ ਜਿਹੜਾ ਬਣਦੀ ਉਹਨਾਂ ਦੀ ਮਦਦ ਪੰਜਾਬ ਸਰਕਾਰ ਕਰਦੇ ਤਾਂ ਅਸੀਂ ਧੰਨਵਾਦ ਹਾਂ।
ਇੱਕ i20 ਕਾਰ ਸੀਗੀ, i10, sorry, i10 ਕਾਰ ਸੀ, ਜਿਹੜੀ ਇੱਧਰੋਂ ਭੀਖੀ ਸਾਈਡ ਤੋਂ ਬੁਢਲਾਡਾ ਸਾਈਡ, ਮਤਲਬ ਵੀਰੋ ਕੇ ਕਲਾਂ ਦਾ ਬੰਦਾ ਅਵਤਾਰ ਸਿੰਘ ਚਲਾਉਂਦਾ ਸੀ, ਉੱਧਰ ਜਾ ਰਹੀ ਸੀ, ਤੇਜ਼ ਰਫ਼ਤਾਰ ਸੀ। ਇਹਦਾ ਇੱਕ ਮੋਟਰਸਾਈਕਲ ਨਾਲ ਐਕਸੀਡੈਂਟ ਹੋਇਆ, ਜਿਹਦੇ ਵਿੱਚ ਸੁਖਦੇਵ ਖਾਂ, ਉਮਰ ਕਰੀਬ 50 ਸਾਲ, ਤੇ ਇਹਦਾ ਇੱਕ ਜਵਾਈ ਸੀਗਾ ਇਮਰਾਨ ਖਾਨ, ਤਕਰੀਬਨ 30-35 ਸਾਲ, ਉਹ ਦੋਨਾਂ ਦੀ ਮੌਕੇ ਤੇ ਮੌਤ ਹੋ ਗਈ ਸੀ। ਉਹਦੇ ਸੰਬੰਧ 'ਚ ਅਸੀਂ ਇਹਦੇ ਭਰਾ ਹੈਗਾ ਮਹਿੰਦਰ ਖਾਨ, ਉਹਦੇ ਬਿਆਨ ਤੇ ਜਿਹੜਾ ਸੰਬੰਧਿਤ ਧਾਰਾਵਾਂ ਦੇ ਤਹਿਤ ਐਕਸੀਡੈਂਟ ਦਾ ਮੁਕੱਦਮਾ ਦਰਜ ਕਰ ਰਹੇ ਹਾਂ। ਇਹਦੇ 'ਚ ਜਿਹੜਾ ਅਸੀਂ ਅਵਤਾਰ ਖਾਨ ਨੂੰ ਅਸੀਂ ਰਾਉਂਡ ਅਪ ਕਰ ਲਿਆ, ਜਿਹੜੀ ਅੱਗੇ ਬਣਦੀ ਕਾਰਵਾਈ ਕਰ ਰਹੇ ਹਾਂ।
ਜਿਹੜੇ ਮੁੰਡੇ ਦਾ ਐਕਸੀਡੈਂਟ ਹੋਇਆ, ਉਹਨਾਂ ਬਾਰੇ ਦਿਓ ਜਾਣਕਾਰੀ।
ਮੇਰੇ ਡੈਡੀ ਸੀ ਜੀ, ਚਾਚਾ ਲੱਗਦੇ ਸੀ ਮੇਰੇ, ਠੀਕ ਹੈ ਜੀ। ਉਹ ਫੈਕਟਰੀ 'ਚੋਂ ਜੀਜਾ ਜੀ ਨੂੰ ਲੈ ਕੇ ਆ ਰਹੇ ਸੀਗੇ, ਉੱਥੇ ਐਕਸੀਡੈਂਟ ਹੋਇਆ ਜੀ ਉਹਨਾਂ ਦਾ ਸੜਕ 'ਤੇ ਪਾਰ ਕਰਦੇ ਹੋਏ। ਇਹ ਤੋਂ ਵੱਧ ਮੈਂ ਉੱਥੇ ਗਿਆ ਨਹੀਂ, ਬਾਕੀ ਮੈਨੂੰ ਜਾਣ ਵੀ ਨਹੀਂ ਦਿੱਤਾ। ਬਾਕੀ ਜੀ ਜਿਹੜੇ ਗਏ ਨੇ ਉੱਥੇ ਪਤਾ ਉਹਨਾਂ ਨੂੰ ਹੈ।
ਤੇ ਜਿਨ੍ਹਾਂ ਦੀ ਮੌਤ ਹੋਈ ਹੈ, ਉਹਨਾਂ ਦੇ ਨਾਮ ਕੀ ਕੀ ਹੈ ਜੀ?
ਸੁਖਦੇਵ ਖਾਨ ਹੈ ਜੀ, ਇੱਕ ਦਾ ਨਾਮ ਫਰਮਾਨ ਹੈ ਜੀ, ਫਰਮਾਨ ਖਾਨ ਜੀ।
ਇਹ ਰਹਿਣ ਵਾਲੇ ਕਿੱਥੋਂ ਦੇ ਆ ਜੀ?
ਭੀਖੀ ਦੇ ਜੀ, ਇੱਕ ਭੀਖੀ ਦੇ ਜੀ, ਇੱਕ ਨਰਵਾਣੇ ਦੇ ਜੀ, ਜੀਜਾ ਜੀ ਮੇਰੇ।